ਆਮ ਇਹ ਕਹਿ ਰਹੇ ਨੇ ਕਿ ਦਸ ਪੰਜ ਗ੍ਰਾਮ ਫੀਮ ਤਾਂ ਹਰੇਕ ਪੰਜਾਬੀ ਦੇ ਜੇਬ 'ਚ ਹੁੰਦੀ ਹੈ, ਉਹ ਕਿੱਥੋਂ ਆਈ?
ਇਸ ਤਰ੍ਹਾਂ ਭਾਜੀ ਤੁਸੀਂ ਨਾ
ਉਹ ਇਹੋ ਜਿਹੇ ਲੋਕਾਂ ਨੇ ਹੀ ਪਾਰਟੀ ਦਾ ਅਕਸ ਖਰਾਬ ਕੀਤਾ।
ਤੁਸੀਂ- ਤੁਸੀਂ ਬੇਨਤੀ ਸੁਣੋ ਜੀ, ਸਾਡੀ ਸਾਡੂ ਸਾਡੇ 'ਚ ਜੇ ਕੋਈ ਕਮੀ ਪੇਸ਼ੀ ਸੀ ਉਹਦਾ ਲੋਕਾਂ ਨੇ ਫੈਸਲਾ ਕਰਤਾ। ਦੋ ਸਾਲ ਹੋ ਗਏ, ਹੁਣ ਆਪਾਂ ਅੱਜ ਜਦੋਂ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਬਾਰੇ
ਨੂੰ ਇਹੋ ਜਿਹੇ ਬੰਦਿਆਂ ਨੂੰ ਦੂਰ ਕਰਕੇ
ਦੇਖੋ, ਸ- ਅੱਜ ਦੀ ਸਮੇਂ ਦੀ ਗੱਲ ਕਰੀਏ, ਅੱਜ ਦੋ ਸਾਲ ਦੀ ਇਹ ਸਰਕਾਰ ਚੱਲ ਰਹੀ ਹੈ। ਸਰਕਾਰ ਨੂੰ ਲੋਕਾਂ ਨੇ ਕੁਝ ਲੋਕਾਂ ਨਾਲ ਕੋਲ ਕਾਂਗਰਸ ਤੇ ਜਾ ਕੇ ਵਾਅਦੇ ਕੀਤੇ ਸੀ। ਡਾਕਟਰ ਮਨਮੋਹਨ Singh ਦਾ ਚਿਹਰਾ ਬਣਾ ਕੇ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਸੀ। ਉਹ ਧੋਖੇ ਦੇ ਬਾਰੇ ਲੋਕ ਅੱਜ ਦੁਖੀ ਹੈ। ਜੇ ਜਿਹਨੇ ਜੋ ਕਮੀ ਪੇਸ਼ੀ ਜਿਹਦੀ ਸੀ ਉਹਦੀ ਤਾਂ ਕਾਂਗਰਸ ਸਰਕਾਰ ਲੋਕਾਂ ਨੇ ਫੈਸਲਾ ਕਰ ਹੀ ਦਿੱਤਾ ਸੀ।
Majithia ਸਾਹਿਬ,
ਵਾਲੇ ਉਹ ਸਾਰੇ ਛੱਡ ਕੇ ਪਾਰਟੀ।
ਹਾਂਜੀ।
ਜਿਹੜੇ Akali Dal ਦੇ ਸੀਨੀਅਰ ਲੀਡਰ ਨੇ, ਐਕਸਪੀਰੀਅੰਸ ਵਾਲੇ, ਉਹ ਸਾਰੇ ਛੱਡ ਚੁੱਕੇ ਨੇ ਪਾਰਟੀ, ਨਾਰਾਜ਼ ਨੇਗੇ। ਹੁਣ ਕੱਲੇ ਯੂਥ ਵਾਲੇ ਬੰਦੇ ਰਹਿ ਗਏ, ਕਿਵੇਂ ਕਰੋਗੇ? ਯੂਥ ਪਾਰਟੀ ਬਣ ਗਈ ਜੀ ਹੁਣ।
ਹਾਂਜੀ।
ਯੂਥ ਪਾਰਟੀ ਬਣ ਗਈ ਯਾਨੀ ਕਿ ਹੁਣ।
ਪੈਂਹਠ ਪਰਸੈਂਟ ਤਾਂ ਨੌਜਵਾਨ ਹੀ ਆ ਜੀ। ਤੁਸੀਂ ਵੀ ਸਾਰੇ ਨੌਜਵਾਨ ਹੀ ਮੈਨੂੰ ਦਿਸ ਰਹੇ ਹੋ, ਬਜ਼ੁਰਗ ਤਾਂ ਟਾਵੇਂ ਟਾਵੇਂ ਹੀ ਆ ਮੇਰੇ।
Majithia ਸਾਹਿਬ,
ਜ਼ਮਾਨਾ।
Majithia ਸਾਹਿਬ, ਤੁਸੀਂ ਲਾਈਟ ਨੂੰ ਲੈ ਕੇ ਗੱਲ ਕੀਤੀ ਹੈ ਵੀ ਜੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਇਹ ਜਿਹੜੇ ਹੈਗੇ ਟੋਪੀ ਵਾਲੇ ਚੋਰ ਹੈ, ਫਲਾਣਾ ਇਹ ਹੈ, ਉਹ ਹੈ, ਹਾਂਜੀ, ਦੂਜੇ ਪਾਸੇ ਕੇਜਰੀਵਾਲ ਨੇ ਦਿੱਲੀ 'ਚ ਦੋ ਰੁਪਏ ਯੂਨਿਟ ਕੀਤੀ ਹੈ ਬਿਜਲੀ, ਉਸ ਤੋਂ ਬਾਅਦ ਤੁਸੀਂ Punjab ਦਾ ਰੌਲਾ ਪਾ ਰਹੇ ਹੋ। ਉਹਨਾਂ ਨੂੰ
ਦੋ ਰੁਪਏ ਕਿਹਨਾਂ ਵਾਸਤੇ ਹੈ?
ਲੋਕਾਂ ਨੂੰ ਦੇ ਰਹੇ ਜੀ ਦੋ ਰੁਪਏ ਸੈਂਟ।
ਸਿਰਫ ਸਿਰਫ ਲਿਮਟਿਡ ਸੌ ਯੂਨਿਟ ਤੱਕ ਵਾਲੇ ਨੂੰ, ਬਾਕੀਆਂ ਨੂੰ ਪੁੱਛੋ, ਬਾਕੀਆਂ ਦੇ ਬਰਾਬਰ ਹੀ ਹੈ।
ਤੁਹਾਡਾ ਨਾ ਤੁਹਾਡੇ ਜਿਹੜੇ ਫੈਕਟਸ ਆ ਉਹ ਸਹੀ ਨਹੀਂ, ਤੁਸੀਂ ਰੀਚੈਕ ਕਰ ਲਓ।
ਇਹ ਤਾਂ ਹੁਣ ਤੁਸੀਂ ਟਾਲ ਰਹੇ ਹੋ।
ਨਹੀਂ, ਮੈਂ ਟਾਲ ਨਹੀਂ ਰਿਹਾ, ਮੈਂ ਮਾ- ਪੂਰੀ ਅ, ਜ- ਜ਼ਿੰਮੇਵਾਰੀ ਨਾਲ ਜਵਾਬ ਤੁਹਾਨੂੰ ਜਿਹੜਾ ਕਹਿ ਰਿਹਾ ਕਿ ਤੁਹਾਡੇ ਫੈਕਟ ਸਹੀ ਨਹੀਂ ਹੈ, ਪੂਰੀ ਜ਼ਿੰਮੇਵਾਰੀ। ਤੁਸੀਂ ਮੈਨੂੰ ਜਿੱਥੇ ਮਰਜ਼ੀ ਫੜ ਲਿਓ ਆ ਕੇ।
ਸੰਗਰੂਰ ਸੀਟ ਲਈ ਜੀ।
Punjab 'ਚ ਲੋਕ ਸਭਾ ਸੀਟਾਂ ਨਹੀਂ ਅਨਾਉਂਸ ਹੋ ਰਹੀਆਂ ਜੀ।
ਹਾਂਜੀ।
ਸੀਟਾਂ ਨਹੀਂ ਪਾਰਟੀ ਅਨਾਉਂਸ ਕਦੋਂ ਕਰ ਰਹੀ ਹੈ ਜੀ? ਡਿਲੇ ਕਿਉਂ ਕਰ ਰਹੀ ਹੈ ਜੀ?
ਹਲੇ ਤਾਂ ਚੋਣ ਚੋਣ ਤਾਂ ਹਲੇ ਮਈ ਉੱਨੀ ਨੂੰ ਹੈ, ਕਰ ਦਿਆਂਗੇ। ਤੁਸੀਂ ਕਾਹਲੇ ਕਿਉਂ ਹੋ ਪਏ?
ਸੰਗਰੂਰ ਸੀਟ
ਇਲੈਕਸ਼ਨ ਤੋਂ ਪਹਿਲਾਂ ਵਧੀਆ ਫੈਸਲੇ ਕਰਾਂਗੇ, ਤੁਹਾਡੀ ਸਲਾਹ ਲੈ ਕੇ ਕਰਾਂਗੇ।
ਸੰਗਰੂਰ ਸੀਟ ਸੰਗਰੂਰ ਜੀ ਦਾ ਤਿਆਰੀ ਕਰਨੀ।
ਹਾਂਜੀ। ਦੇਖੋ ਜੀ, ਫੈ- ਫੈਸਲਾ ਤਾਂ ਪਾਰਟੀ ਨੇ ਕਰਨਾ ਹੈ, ਮਗਰ ਮੇਰਾ ਇਹ ਮੰਨਣਾ ਕਿ ਸੰਗਰੂਰ 'ਚ ਅੱਜ ਮੈਂ ਆਪ ਦੀ ਦਿਲ ਦੀ ਗੱਲ ਕਹਿਣ ਲੱਗਿਆ, Punjab ਦੀ ਵਿਧਾਨ ਸਭਾ 'ਚ ਤੇ Punjab 'ਚ ਸਭ ਤੋਂ ਤਜਰਬੇਕਾਰ, Punjab ਦੇ ਮੁੱਦਿਆਂ ਨੂੰ ਡੂੰਘਾਈ ਤੱਕ ਸਮਝਣਾ ਤੇ Punjab ਦੇ ਮੁੱਦਿਆਂ ਨੂੰ, ਗਰੀਬਾਂ ਦੇ, ਕਿਸਾਨਾਂ ਦੇ, ਨੌਜਵਾਨਾਂ ਦੇ, ਇੰਡਸਟਰੀ ਦੇ ਮੁੱਦਿਆਂ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਵਿਧਾਨ ਸਭਾ 'ਚ ਕੋਈ ਉਭਾਰਦਾ ਤੇ ਸਰਦਾਰ ਪਰਮਿੰਦਰ Singh ਜੀ ਢੀਂਡਸਾ ਸਾਹਿਬ ਨੂੰ। ਮੈਂ ਸਮਝਦਾ ਕਿ ਕੋਈ ਜੇ ਫੈਸਲਾ ਕਰਨਗੇ, ਪਾਰਟੀ ਨੇ ਕਰਨਾ ਹੈ, ਇਹਨਾਂ ਨੇ ਕਰਨਾ ਹੈ, ਖੁਸ਼ਕਿਸਮਤੀ ਹੋਊਗੀ ਕਿ ਫੇਰ ਇਹ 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 ਸ਼ਹਿਰ ਦੀ, ਮੈਂ ਸਮਝਦਾ ਜਦੋਂ ਚੰਗੇ ਤਜਰਬੇਕਾਰ ਵਾਲਾ ਬੰਦਾ ਚਲੇ ਜਾਵੇ ਤੇ ਫਾਇਦਾ ਸ਼ਹਿਰ ਨੂੰ ਪਹੁੰਚਦਾ। ਬਾਕੀ ਤਾਂ ਲਾਲ ਪਰੀ ਵਾਲਾ ਗਿਆ ਹੀ ਆ, ਉਹਨੇ ਕੀ ਕਰਕੇ ਦਿੱਤਾ?
ਹੁਣ ਇਹਨੂੰ ਐਲਾਨ Sukhbir Badal ਜੀ ਫਿਰੋਜ਼ਪੁਰ ਤੋਂ ਲੜਨਗੇ, Badal ਸਾਹਿਬ ਫਿਰੋਜ਼ਪੁਰ ਲੜਨਗੇ, ਬੜੀ ਚਰਚਾ ਹੈ ਉਹਨਾਂ ਦੀ।
ਮੈਂ ਤਾਂ ਆਪ ਦਾ ਨਹੀਂ ਪਤਾ Badal ਸਾਹਿਬ ਦਾ ਕੀ ਜਗ੍ਹਾ, ਉਹ ਤਾਂ ਮ- ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੇ ਬਾਰੇ ਮੈਂ ਕੀ ਦੱਸ ਸਕਦਾ ਜੀ।
ਨਵਜੋਤ ਸਿੱਧੂ ਕਾਫੀ ਟਾਈਮ ਤੋਂ ਗਾਇਬ ਹੈ ਜੀ, ਕੀ ਲੱਗਦਾ ਵੀ ਕਾਂਗਰਸ ਤੋਂ ਨਵਜੋਤ ਸਿੱਧੂ ਕਾਂਗਰਸ ਵਿੱਚ ਵੀ ਨਹੀਂ ਪੱਟੀ?
ਇਹ ਤਾਂ ਜੀ ਉਹਨੂੰ ਪੁੱਛੋ, ਸਵਾਰੀ ਆਪਦੇ ਸਵਾਲ ਲਈ ਆਪ ਜ਼ਿੰਮੇਵਾਰ ਹੈ, ਮੈਂ ਦੱਸੋ ਕੀ। ਤੁਸੀਂ ਤਾਂ ਐਂ ਪੁੱਛਦੇ ਜਿਵੇਂ ਮੈਂ ਉਹਦਾ ਡਾਕਟਰ ਲੱਗਿਆ।
ਢੀਂਡਸਾ ਸਾਹਿਬ ਦਾ ਇਸ਼ਾਰਾ ਸਮਝੀਏ ਕਿ ਐਲਾਨ ਹੈ ਜੀ?
ਹਾਂਜੀ।
ਢੀਂਡਸਾ ਸਾਹਿਬ ਦਾ ਐਲਾਨ
ਉਹ ਜੀ ਕੋਈ ਐਲਾਨ ਨਹੀਂ ਜੀ। ਤੁਸੀਂ ਮੈਨੂੰ ਸਵਾਲ ਕੀਤਾ ਇੱਕ ਬੰਦੇ ਨੇ ਤੁਹਾਡੇ ਸਪੈਸੀਫਿਕ ਪੁੱਛ ਕੇ ਪਰਮਿੰਦਰ ਜੀ ਬਾਰੇ, ਮੈਂ ਤਾਂ ਕਹਿੰਦਾ ਖੁਸ਼ਕਿਸਮਤੀ ਹੋਊ, ਬਾਕੀ ਤਾਂ ਪੈ- ਪੈ- ਪਾਰਟੀ ਦਾ ਫੈਸਲਾ। ਮੈਂ ਤਾਂ ਉਹਨਾਂ ਦੀ ਕਾਰਗੁਜ਼ਾਰੀ ਉੱਤੇ, ਫਾਈਵ ਟਾਈਮ ਐਮਐਲਏ, ਕਾਰਗੁਜ਼ਾਰੀ, ਉਹਨਾਂ ਦਾ ਤਜਰਬਾ, ਉਹਨਾਂ ਦੀ ਜੋ ਦੇਣ ਹੋਊਗੀ ਇਸ ਇਲਾਕੇ ਨੂੰ ਬਹੁਤ ਵੱਡੀ ਹੋਊਗੀ। ਬਾਕੀ ਫੈਸਲਾ ਪਾਰਟੀ ਦਾ, ਮੇਰਾ ਤਾਂ ਹੈ ਨਹੀਂ।
ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਯੂਥ ਦੀ ਕੀ ਭੂਮਿਕਾ ਹੋਊਗੀ? You are youth incharge, ਹਜੇ ਤੱਕ ਦੋ ਸੀਟਾਂ ਅਨਾਉਂਸ ਹੋਈਆਂ ਨੇ ਸਰ, ਦਸ ਗਿਆਰਾਂ ਸੀਟਾਂ ਰਹਿੰਦੀਆਂ ਨੇ। ਕੁਝ ਯੂਥ ਦੇ ਚਿਹਰੇ ਆਉਣ ਦੀ ਸੰਭਾਵਨਾ ਹੈਗੀ ਹੈ ਜੀ?
ਬਿਲਕੁਲ ਆਉਣਗੇ ਜੀ, ਬਿਲਕੁਲ ਆਉਣਗੇ। ਜਿਹੜਾ ਵੀ ਕੋਈ ਨੌਜਵਾਨ ਪਾਰਟੀ ਨੇ ਮਹਿਸੂਸ ਕੀਤਾ ਕਿ ਅ, ਉਸ ਏਰੀਏ ਦੀ ਆਵਾਜ਼ ਹੋਊਗੀ, ਏਰੀਏ ਦੀ ਪੁਕਾਰ ਹੋਊਗੀ ਤੇ ਤਜਰਬਾ ਹੈ, ਉਹ he can lead from the front, he can contribute.
ਕੁਝ ਅਪਲਾਈ ਕਰਿਆ ਯੂਥ ਲੀਡਰਸ ਨੇ, ਤੁਹਾਡੀ ਨੌਲੇਜ ਹੋਵੇ?
ਨਹੀਂ, ਕੀਤੇ ਹੋਏ ਆ ਜੀ, ਕਈ ਥਾਵਾਂ ਤੇ ਚਰਚਾ ਚੱਲ ਰਹੀ ਹੈ। ਬੜੀ ਛੇਤੀ ਇਹਦਾ ਫੈਸਲਾ ਹੋਣਾ ਨਾ, ਬਾਹਲੀ ਲੰਮੀ ਚੌੜੀ ਵੇਟ ਨਹੀਂ। ਹਾਂਜੀ, ਸਤਿਕਾਰਯੋਗ ਨੇ ਜੀ, ਬਜ਼ੁਰਗਾਂ ਬਗੈਰ ਕਿਸੇ ਦੀ ਗੱਡੀ ਚੱਲਦੀ ਹੈ? ਉਹਨਾਂ ਦੀ ਅਰਦਾਸਾਂ, ਬੇਨਤੀਆਂ, ਬਖਸ਼ਿਸ਼ਾਂ ਨਾਲ, ਆਸ਼ੀਰਵਾਦ ਨਾਲ ਗੱਡੀ ਚੱਲ ਰਹੀ ਹੈ ਵਧੀਆ। ਹਿੰਮਤ ਨੌਜਵਾਨ ਦੀ ਹੈ। ਹੁਣ ਤੁਹਾਡੇ ਵੀ ਬਜ਼ੁਰਗ ਤੁਹਾਡੇ ਲਈ ਭਲਾ ਹੀ ਮੰਗਦੇ ਨਾ, ਅਰਦਾਸ ਤਾਂ ਉਹਨਾਂ ਦੀ ਹੈ, ਹਿੰਮਤ ਤੁਹਾਡੀ ਹੈ।
ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ ਹੈਗਾ, ਪਰ ਭਗਵੰਤ ਮਾਨ ਕਹਿ ਰਹੇ ਆ Sukhbir Singh Badal ਜਾਂ Akali Dal ਦੇ ਕਿਸੇ ਲੀਡਰ ਨੂੰ ਉਹਨਾਂ ਨੂੰ ਸੀਰੀਅਸ ਉਹ march
ਦੇਖੋ ਜੀ, ਕਿੰਨੀ ਵੱਡੀ ਦੇਣ ਕੇਜਰੀਵਾਲ ਸਾਹਿਬ ਇੱਥੇ ਸੰਗਰੂਰ, ਬਰਨਾਲੇ ਆਏ, ਦੇ ਕੇ ਗਏ। ਕਹਿੰਦੇ ਜੀ ਭਗਵੰਤ ਮਾਨ ਜੀ ਨੇ ਸ਼ਰਾਬ ਛੱਡ। ਦੱਸੋ ਕਿੱਡਾ ਵੱਡਾ ਪੈਕੇਜ ਸੰਗਰੂਰ ਨੂੰ ਦੇ ਗਏ। ਹੁਣ ਤੁਸੀਂ ਇਸ ਗੱਲਾਂ ਨੂੰ ਸੀਰੀਅਸਲੀ ਲਓਗੇ ਕਿ ਨਾਨ ਸੀਰੀਅਸਲੀ ਲਓਗੇ? ਜਿਹਦੇ ਬਾਰੇ ਪਾਰਲੀਮੈਂਟ 'ਚ ਉਹਨਾਂ ਦੇ ਸਾਥੀ ਐਮਪੀ ਖਾਲਸਾ ਜੀ, ਗਾਂਧੀ ਜੀ ਇਹ ਸ਼ਿਕਾਇਤ ਕਰਦੇ ਨੇ ਕਿ ਅਸੀਂ ਭਾਈ ਇਹਦੇ ਨਾਲ ਬਹਿਣਾ ਨਹੀਂ, ਇਹ ਲੀਟਰ ਲਾਲ ਪਰੀ ਪੀ ਕੇ ਆਉਂਦਾ, ਤਾਂ ਫਿਰ ਮੈਂ ਕੀ ਮੈਂ ਕੀ ਕਵਾਂ ਜੀ? ਹੈ ਜੀ, ਹੈ ਜੀ, ਤੁਸੀਂ ਸਮਝਦੇ ਹੋ ਜੀ ਕਿ ਉਹ ਜਿਹਨੂੰ ਜੇ ਸਕੂਟਰ ਵੀ ਕੋਈ ਚਲਾਵੇ ਨਾ, ਗੱਡੀ 'ਚ ਵੀ ਉਹ ਬਾਹਰ ਲਿਖਿਆ ਹੁੰਦਾ "Don't drink and drive", ਤੇ ਜਿਹਨੇ ਤਾਂ ਜਾ ਕੇ ਸੰਗਰੂਰ ਦੀ ਆਵਾਜ਼ ਉਠਾਉਣੀ ਹੈ, ਉਹਦੇ ਲਈ ਤਾਂ ਮੈਂ ਸਮਝਦਾ ਤੁਸੀਂ ਆਪ ਬੜੇ ਚਿੰਤਿਤ ਹੋਵੋਗੇ।
ਹਾਂਜੀ। ਖਡੂਰ ਸਾਹਿਬ ਤੋਂ ਟਿਕਟ ਵਾਪਸ ਲੈ ਰਹੇ ਨੇ, ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਬੈਠੇ ਨੇ।
ਉਹ ਜੀ ਇਹਨਾਂ ਦਾ ਸਭ ਫੈਸਲਾ ਕਰਨਾ ਕਾਂਗਰਸ ਭਵਨ ਨੇ। ਇਹ ਤਾਂ ਐਵੇਂ ਇਹ ਸਪੋਕਸਪਰਸਨ ਨੇ ਕਾਂਗਰਸ ਦੇ ਸਾਰੇ। ਟਿਕਟ ਆਪ ਤਾਂ ਲੜਦੇ ਨਹੀਂ, ਆਪ ਤਾਂ ਮੈਦਾਨ ਛੱਡ ਕੇ ਭੱਜ ਗਏ ਆ ਡਰਦੇ ਮਾਰੇ, ਤੇ ਜਿਹੜਾ ਆਪ ਨਹੀਂ ਲੜ ਕੇ ਰਾਜੀ ਉਹਨੇ ਕੀ ਕਰਨਾ? ਇਸ ਲਈ ਉਹਨਾਂ ਨੂੰ ਮੁਬਾਰਕ ਹੈ ਜੀ, ਜਿਹਨੂੰ ਮਰਜ਼ੀ।
ਭਾਜਪਾ ਦਾ ਕਿੰਨਾ ਮੁਕਾਬਲਾ ਰਹੂਗਾ ਜੀ?
ਹੈਂ?
Akali ਭਾਜਪਾ ਦਾ ਕੀ
ਤੁਹਾਡੀ ਕਿਰਪਾ ਰਹੀ ਸਾਰਿਆਂ ਦੀ ਤੇ ਤੱਕ ਚੜ੍ਹਦੀ ਕਲਾ ਹੋ ਜੂ, ਮੁਕਾਬਲੇ ਦਾ ਫਿਕਰ ਹੀ ਛੱਡ ਦਿਓ।
ਅੱਜ ਵਾਲੀ ਰੈਲੀ ਦਾ ਕੀ ਪਰਪਸ ਹੈ ਬੇਸਿਕਲੀ?
ਤੁਸੀਂ ਕਾਹਲੀ ਨਾ ਕਰੋ, ਹੁਣੇ ਸਟੇਜ ਤੇ ਚੜ੍ਹ ਕੇ ਮੁੱਖ ਮੁੱਦਾ।
ਬਸ ਠੀਕ ਹੈ।
Thank you.